Punjab ਸਰਕਾਰ ਵੱਲੋਂ NSA ਦਾ ਵਾਧਾ ਜਿਹੜਾ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਜਿਹੜੀ ਸਜ਼ਾ ਦੇ ਵਿੱਚ, ਮੈਂ ਸਮਝਦਾ ਇਹ ਸਰਾਸਰ ਜਾਤੀ ਹੈ, ਧੱਕਾ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਧਰਮ ਦੇ ਨਾਂ 'ਤੇ, ਜਾਤੀ ਦੇ ਨਾਂ 'ਤੇ, ਬੜੀ ਸੰਜੀਦਾ ਨੇ, ਗੰਭੀਰਤਾ ਵਾਲੀ ਗੱਲ ਆ ਔਰ ਕੇਂਦਰ ਤੇ ਸੂਬਾ ਸਰਕਾਰਾਂ ਨੂੰ ਇਹਨਾਂ ਦਾ ਨੋਟਿਸ ਲੈਣਾ ਬਣਦਾ। ਦੇਖੋ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਪਾਣੀ ਦਰਿਆਵਾਂ 'ਚ ਵੈਸੇ ਹੀ ਘਟ ਗਿਆ ਤੇ ਦੂਜਾ ਰਿਪੇਰੀਅਨ ਲਾਅ ਦੇ ਅਨੁਸਾਰ ਹਰਿਆਣੇ ਦਾ ਵੈਸੇ ਹੀ ਹੱਕ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਵਿੰਗ ਦੀ ਪ੍ਰਧਾਨ ਹਰਗੋਬਿੰਦ ਕੌਰ ਦੀਆਂ ਜਿਹੜੀਆਂ ਆਂਗਣਵਾੜੀ ਵਰਕਰ ਦੇ ਤੌਰ 'ਤੇ ਸੇਵਾਵਾਂ ਨੇ, ਉਹ Punjab ਸਰਕਾਰ ਵੱਲੋਂ ਮਤਲਬ ਰੱਦ ਕਰਨੀਆਂ, ਮੈਂ ਸਮਝਦਾ ਰਾਜਸੀ ਬਦਲਾਖੋਰੀ ਦੀ ਇੰਤਹਾ ਔਰ ਇਸ ਕਿਸਮ ਦਾ ਧੱਕਾ, ਰਾਜਸੀ ਸ਼ਕਤੀ ਦੀ ਦੁਰਵਰਤੋਂ, ਮੈਂ ਸਮਝਦਾ ਇੱਕ ਐਗਜ਼ੈਂਪਲਰੀ ਬਣਦੀ ਨਜ਼ਰ ਆ ਰਹੀ ਆ ਕਿ ਕੋਈ ਵਿਅਕਤੀ ਜਿਹੜਾ ਹੈ ਉਹਦਾ ਰਾਜਸੀ ਨਜ਼ਰੀਆ ਕੋਈ ਵੀ ਹੋ ਸਕਦਾ, ਉਹਦੇ ਕੰਮ ਵਿੱਚ ਕੋਈ ਕੁਤਾਹੀ ਹੋਵੇ, ਉਹਦਾ ਕੰਮ ਵਿੱਚ ਕੋਈ ਅਣਗਹਿਲੀ ਹੋਵੇ, ਉਹਦਾ ਨੋਟਿਸ ਸਰਕਾਰ ਲੈ ਸਕਦੀ ਆ, ਪਰ ਕਿਸੇ ਕਰਮਚਾਰੀ ਦਾ ਕਿਸੇ ਪਾਰਟੀ ਨਾਲ ਚੱਲਣਾ ਜਾਂ ਕਿਸੇ ਪਾਰਟੀ ਦੇ ਉਮੀਦਵਾਰ ਦੀ ਮਦਦ ਕਰਨਾ, ਉਹ ਮੈਂ ਸਮਝਦਾ ਉਹਦੇ ਲਈ ਉਹਦੀਆਂ ਸੇਵਾਵਾਂ ਖਤਮ ਕਰਨੀਆਂ, ਇਹ ਰਾਜਸੀ ਬਦਲਾਖੋਰੀ ਦੀ ਇੰਤਹਾ। Punjab ਸਰਕਾਰ ਜਿਹੜੀ ਆ ਹੁਣ ਬਦਲਾ ਲਊ ਕਾਰਵਾਈਆਂ 'ਤੇ ਆਈ ਹੋਈ ਆ। Punjab ਸਰਕਾਰ ਜਿਹੜੀ ਆ ਆਪਣੀ ਹਾਰ ਬਰਦਾਸ਼ਤ ਨਹੀਂ ਕਰ ਰਹੀ ਔਰ ਮੈਂ ਸਮਝਦਾ ਕਿ ਜਲੰਧਰ ਜਿਮਨੀ ਚੋਣ ਤੋਂ ਦੂਰ ਰਹਿਣਾ, ਜਲੰਧਰ ਜਿਮਨੀ ਚੋਣ ਤੋਂ ਪਾਸਾ ਵੱਟਣਾ ਮੁੱਖ ਮੰਤਰੀ Punjab ਦਾ ਸਿੱਧੇ ਤੌਰ 'ਤੇ ਪਹਿਲਾਂ ਹੀ ਅਗਾਊਂ ਹਾਰ ਦੀਆਂ ਨਿਸ਼ਾਨੀਆਂ ਦੇ ਸੰਕੇਤ ਨਜ਼ਰ ਆ ਰਹੇ ਨੇ। ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਆਪਣਾ ਬਿਸਤਰਾ ਚੁੱਕ ਕੇ, ਮਤਲਬ ਮਕਾਨ ਕਿਰਾਏ 'ਤੇ ਲੈ ਕੇ ਜਲੰਧਰ ਵਸਾਉਣ ਦਾ ਖਬਰਾਂ ਲਵਾ ਰਹੇ ਸੀ, ਦੂਜੇ ਪਾਸੇ ਅੱਜ ਅਚਾਨਕ ਚੋਣ ਪ੍ਰਚਾਰ ਤੋਂ ਹੀ ਪਾਰਟੀ ਵੱਲੋਂ ਉਹਨਾਂ ਨੂੰ ਦੂਰ ਰੱਖਣਾ ਉਹਨਾਂ ਦੀ ਕਿਤੇ ਨਾ ਕਿਤੇ ਭਰੋਸੇਯੋਗਤਾ 'ਤੇ ਵੀ ਸਵਾਲ ਖੜ੍ਹੇ ਕਰ ਰਿਹਾ ਔਰ ਦੂਜਾ ਸਰਕਾਰ ਦੀ ਜਿਹੜੀ ਸਰਕਾਰੀ ਧਿਰ ਆ ਜਿਹੜੀ, ਉਹਦੇ ਵੱਲੋਂ ਹਾਰ ਕਬੂਲਣ ਵਾਲੀ ਵੀ ਨਜ਼ਰ ਸੰਕੇਤ ਸਪਸ਼ਟ ਦਿਖਾਈ ਦੇਣ ਲੱਗੇ ਨੇ। ਔਰ ਕਿਉਂਕਿ ਅੱਜ ਸਰਕਾਰ ਨੂੰ ਲੋਕਾਂ ਨੂੰ ਮੂੰਹ ਦਿਖਾਉਣਾ ਔਖਾ ਹੋਇਆ ਲੱਗਦਾ। ਅੱਜ ਸਰਕਾਰ ਜਿਹੜੀ ਆ ਜੋ ਲੋਕਾਂ ਨੂੰ ਵਾਅਦੇ ਵਚਨ ਕਰਕੇ ਸੱਤਾ 'ਚ ਆਈ ਸੀ, ਉਹ ਵਾਅਦੇ ਵਚਨ ਪੂਰੇ ਨਜ਼ਰ ਨਹੀਂ ਹੋਏ ਅਤੇ ਲੋਕਾਂ ਅੱਗੇ ਜਵਾਬਦੇਹ ਆ। ਸੋ ਮੈਂ ਸਮਝਦਾ ਉਹਦੀ ਸ਼ਰਮਿੰਦਗੀ ਕਰਕੇ ਔਰ ਉਹਦਾ ਕੋਈ ਜਵਾਬ ਨਾ ਦੇਣ ਕਰਕੇ ਮੁੱਖ ਮੰਤਰੀ ਸਾਹਿਬ ਚੋਣ ਮੈਦਾਨ ਤੋਂ ਹੀ ਪਰੇ ਹਟ ਰਹੇ ਨੇ। ਇਹ ਸਰਕਾਰ ਦੀ ਫੇਲਰ ਦੀਆਂ ਨਿਸ਼ਾਨੀਆਂ ਨੇ।
ਦੇਖੋ, ਹੁਣੇ ਹੁਣ ਜਿਹੜੇ ਸਾਉਣੀ ਦੀਆਂ ਫਸਲਾਂ ਦੇ MSP ਵਿੱਚ ਵਾਧਾ ਕੀਤਾ, ਇਹ ਬਹੁਤ ਨਿਗੂਣਾ ਵਾਧਾ, ਇਹ ਇੱਕ ਕਿਸਮ ਦਾ ਮਜ਼ਾਕ ਆ, ਇਸ ਇੱਕ ਕਿਸਮ ਦਾ ਲੋਕਾਂ ਨਾਲ ਧੋਖਾ। ਔਰ ਕੀਮਤਾਂ ਜਿਹੜੀਆਂ ਨੇ ਡੀਜ਼ਲ ਦੀਆਂ ਵੀ ਵਧੀਆਂ ਪਿਛਲੇ ਦਿਨਾਂ 'ਚ, ਬਿਜਲੀ ਦੇ ਰੇਟ ਵੀ ਵਧੇ ਪਿਛਲੇ ਦਿਨਾਂ 'ਚ, ਔਰ ਖਰਚੇ ਜਿਹੜੇ ਨੇ ਉਹ ਵਧੇ ਨੇ, ਅਤੇ ਆਮਦਨ 'ਤੇ ਹੁਣ ਜਿਸ ਤਰ੍ਹਾਂ ਨਿਗੂਣਾ ਵਾਧਾ ਕਰਕੇ ਮੂੰਹ ਪੂੰਝਣ ਦੀ ਗੱਲ ਕੀਤੀ ਆ, ਮੈਂ ਸਮਝਦਾ ਪਹਿਲਾਂ ਹੀ ਡੁੱਬ ਰਹੀ ਕਿਸਾਨੀ ਨੂੰ ਹੋਰ ਡੁੱਬੇਗੀ। Punjab ਸਰਕਾਰ ਵੱਲੋਂ NSA ਦਾ ਵਾਧਾ ਜਿਹੜਾ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਜਿਹੜੇ ਸਜ਼ਾ ਦੇ ਵਿੱਚ, ਮੈਂ ਸਮਝਦਾ ਇਹ ਸਰਾਸਰ ਜਾਤੀ ਆ ਧੱਕਾ, ਇਹ ਮਨੁੱਖੀ ਹੱਕਾਂ ਦਾ ਘਾਣ ਆ ਸਿੱਧੇ ਤੌਰ 'ਤੇ। ਮੈਂ ਸਮਝਦਾ ਕਿ ਇਹ ਲੱਖਾਂ ਉਹਨਾਂ ਲੋਕਾਂ ਦੇ ਫਤਵੇ ਦਾ ਵੀ ਤੋਹੀਨ ਆ ਜਿਨ੍ਹਾਂ ਨੇ ਆਪਣਾ ਵਰਡਿਕਟ ਦੇ ਕੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਹੱਕ 'ਚ ਮਤਲਬ ਇਹ ਸਾਬਤ ਕੀਤਾ ਸੀ ਕਿ ਸਰਕਾਰ ਵੱਲੋਂ ਜਿਹੜੇ ਵੀ ਇਲਜ਼ਾਮ ਲਾਏ ਨੇ, ਦੋਸ਼ ਲਾਏ ਨੇ, ਉਹ ਨਿਰਾਧਾਰਤ ਨੇ, ਉਹਨਾਂ 'ਚ ਕੋਈ ਸੱਚਾਈ ਨਹੀਂ ਹੈ। ਔਰ ਲੋਕਾਂ ਦੀ ਕਚਹਿਰੀ ਦਾ ਫਤਵਾ ਮੰਨਣ ਦੀ ਥਾਂ Punjab ਸਰਕਾਰ ਜਿਹੜੀ ਆ ਉਹਨੂੰ ਵੰਗਾਰ ਰਹੀ ਆ। Punjab ਸਰਕਾਰ ਉਹਦੇ ਉਲਟ ਜਾ ਕੇ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ NSA ਵਿੱਚ ਵਾਧਾ ਕਰ ਰਹੀ ਆ। ਮੈਂ ਸਮਝਦਾ ਇਹ ਸਰਾਸਰ ਗਲਤ ਹੈ, ਵਾਧਾ ਵਾਪਸ ਹੋਣਾ ਚਾਹੀਦਾ ਔਰ ਇਹ ਰਿਵੋਕ ਹੋਣਾ ਚਾਹੀਦਾ NSA, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਚੋਣ ਲੜ ਲਈ, ਚੋਣ ਲੜਨ ਸਮੇਂ ਜੋ ਸੰਵਿਧਾਨ ਦੀ ਸਹੁੰ ਚੁੱਕ ਕੇ ਇਸ ਸਿਸਟਮ ਵਿੱਚ ਨਿਸ਼ਚੈ ਕਰ ਲਿਆ, ਅਤੇ ਉਹ ਤੋਂ ਬਾਅਦ ਵੀ ਮਤਲਬ ਇਲਜ਼ਾਮਬਾਜ਼ੀ ਕਰਨੀ ਔਰ ਉਸ ਇਲਜ਼ਾਮਬਾਜ਼ੀ ਦੇ ਤਹਿਤ NSA ਲਾ ਕੇ ਅੰਦਰ ਰੱਖਣਾ ਸਰਾਸਰ ਧੱਕਾ, ਸਰਾਸਰ ਅਨਿਆਂ, ਇਹ ਮਨੁੱਖੀ ਹੱਕਾਂ ਦਾ ਘਾਣ ਆ, ਮਾਨਵੀ ਹੱਕਾਂ ਦੀ ਮੈਂ ਕਹਿੰਦਾ ਤੋਹੀਨ ਆ। ਨਾ ਕੇਵਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਨਵੀ ਹੱਕ ਬਲਕਿ ਲੱਖਾਂ ਲੋਕਾਂ ਦੇ ਮਾਨਵੀ ਹੱਕਾਂ ਦੀ ਤੋਹੀਨ ਆ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ। ਦੇਖੋ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਧਰਮ ਦੇ ਨਾਂ 'ਤੇ, ਜਾਤੀ ਦੇ ਨਾਂ 'ਤੇ, ਬੜੀ ਸੰਜੀਦਾ ਨੇ, ਗੰਭੀਰਤਾ ਵਾਲੀ ਗੱਲ ਆ ਔਰ ਕੇਂਦਰ ਅਤੇ ਸੂਬਾ ਸਰਕਾਰਾਂ ਨੂੰ ਇਹਨਾਂ ਦਾ ਨੋਟਿਸ ਲੈਣਾ ਬਣਦਾ ਤਾਂ ਕਿ ਭਵਿੱਖ ਵਿੱਚ ਇਹ ਟਕਰਾਅ ਅਤੇ ਵਿਵਾਦ ਜਿਹੜੇ ਨੇ, ਤਣਾਅ ਜਿਹੜੇ ਨੇ, ਉਹ ਖਤਰਨਾਕ ਸਥਿਤੀ ਵਿੱਚ ਨਾ ਪਹੁੰਚ ਜਾਣ। ਅੱਜ Punjab ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਮਤਲਬ ਪਿਛਲੇ ਦਿਨਾਂ 'ਚ ਕਈ ਐਸੀਆਂ ਮੰਦਭਾਗੀ ਘਟਨਾਵਾਂ ਵਾਪਰੀਆਂ ਜਿਹੜੀਆਂ ਧਰਮ ਦੇ ਨਾਂ 'ਤੇ ਵੀ ਟਕਰਾਅ ਬਣਾ ਰਹੀਆਂ ਨੇ, ਜਾਤ ਦੇ ਨਾਂ 'ਤੇ ਵੀ ਬਣਾ ਰਹੀਆਂ। ਕਿਤੇ SC ਅਤੇ ਕਿਸਾਨਾਂ ਦੇ ਝਗੜੇ ਖੜ੍ਹੇ ਕਰਤੇ, ਕਿਤੇ ਹਿੰਦੂ ਸਿੱਖ ਦੀ ਲੜਾਈ ਕਰਾਤੀ, ਕਿਤੇ ਹਿੰਦੂ ਮੁਸਲਮਾਨ ਦੀ ਲੜਾਈ ਕਰਾਤੀ। ਇਹ ਜਿਹੜੇ ਧਰਮ ਅਤੇ ਜਾਤ ਦੇ ਨਾਂ 'ਤੇ ਟਕਰਾਅ ਅਤੇ ਵਿਵਾਦ ਨੇ, ਇਹ ਬੜੇ ਖਤਰਨਾਕ ਨੇ। ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ।
ਦੇਖੋ, ਗੱਲ ਇਹ ਆ ਵੀ ਪਹਿਲੀ ਗੱਲ ਤਾਂ ਪਾਣੀ ਦਰਿਆਵਾਂ 'ਚ ਵੈਸੇ ਹੀ ਘਟ ਗਿਆ ਅਤੇ ਦੂਜਾ ਰਿਪੇਰੀਅਨ ਲਾਅ ਦੇ ਅਨੁਸਾਰ ਹਰਿਆਣੇ ਦਾ ਵੈਸੇ ਹੀ ਹੱਕ ਨਹੀਂ। ਅਤੇ ਮੈਂ ਸਮਝਦਾ ਕਿ ਹੁੱਡਾ ਸਾਹਿਬ ਵੱਲੋਂ ਜਾਂ ਕਿਸੇ ਹੋਰ ਵੀ ਹਰਿਆਣੇ ਦੇ ਨੇਤਾ ਵੱਲੋਂ ਵਾਰ-ਵਾਰ SYL ਦੇ ਪਾਣੀ ਦੀ ਮੰਗ ਕਰਨਾ ਸਰਾਸਰ ਗਲਤ ਆ, ਸਰਾਸਰ ਜ਼ਿਆਦਤੀ ਆ। Punjab ਦੇ ਦਰਿਆਵਾਂ ਦੇ ਪਾਣੀ 'ਤੇ Punjab ਦਾ ਹੱਕ ਆ ਔਰ ਕਿਸੇ ਤਰ੍ਹਾਂ ਵੀ ਉਹ ਪਾਣੀ ਜਿਹੜਾ ਦਿੱਤਾ ਨਹੀਂ ਜਾ ਸਕਦਾ, ਜਦੋਂ ਕਿ Punjab ਆਪ ਹੀ ਸੋਕੇ ਦੀ ਮਾਰ ਝੱਲ ਰਿਹਾ ਹੋਵੇ।